ਜ਼ਿਲ੍ਹਾ ਤਰਨਤਾਰਨ ਇਨ੍ਹੀਂ ਦਿਨੀਂ ਲੁੱਟਾਂ ਖੋਹਾਂ ਅਤੇ ਹੋਰ ਅਪਰਾਧਿਕ ਘਟਨਾਵਾਂ ਲਈ ਮਸ਼ਹੂਰ ਹੁੰਦਾ ਜਾ ਰਿਹਾ ਹੈ। ਜ਼ਿਲ੍ਹਾ ਤਰਨਤਾਰਨ ਦੇ ਸਥਾਨਕ ਸ਼ਹਿਰ ਪੱਟੀ ਵਿਖੇ ਦਿਨ ਦਿਹਾੜੇ ਲੁੱਟ ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਕੁਝ ਮੈਂਬਰਾਂ ਨੇ ਪੱਟੀ ਦੇ ਮਸ਼ਹੂਰ ਕਾਰੋਬਾਰੀ ਜੈਨ ਨੂੰ ਐਕਸਿਸ ਬੈਂਕ ਦੇ ਬਾਹਰ ਗੋਲੀਆਂ ਨਾਲ ਛੱਲੀ ਕਰ ਦਿੱਤਾ ਅਤੇ ਉਸ ਪਾਸੋਂ ਦੋ ਲੱਖ ਰੁਪਏ ਖੋਹ ਕੇ ਫਰਾਰ ਹੋ ਗਏ। ਵਿਅਕਤੀ ਜੈਨ ਦੀ ਘਟਨਾ ਸਥਾਨ ਤੇ ਹੀ ਮੌਤ ਹੋ ਗਈ। ਘਟਨਾ ਵਾਲੀ ਥਾਂ ਤੇ ਇਕੱਤਰ ਹੋਏ ਲੋਕਾਂ ਦਾ ਕਹਿਣਾ ਹੈ ਕਿ ਤਿੰਨ ਲੁਟੇਰੇ ਆਈ ਟਵੰਟੀ ਕਾਰ ਤੇ ਆਏ ਅਤੇ ਜਦ ਵਿਅਕਤੀ ਜੈਨ ਉਮਰ ਸੱਠ ਸਾਲ ਐਕਸਿਸ ਬੈਂਕ ਦੇ ਵਿੱਚ ਦਾਖਲ ਹੋਣ ਲੱਗਾ ਤਾਂ ਇਹ ਲੁਟੇਰੇ ਕਾਰ ਵਿੱਚੋਂ ਬਾਹਰ ਨਿਕਲੇ ਅਤੇ ਵਿਅਕਤੀ ਪਾਸੋਂ ਪੈਸਿਆਂ ਦਾ ਬੈਗ ਖੋਹਣ ਲੱਗ ਪਏ। ਜਦੋਂ ਜੈਨ ਨੇ ਉਹਨਾਂ ਨਾਲ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਉਸ ਨੂੰ ਗੋਲੀ ਮਾਰ ਦਿੱਤੀ, ਜਿਸ ਨਾਲ ਜੈਨ ਜ਼ਖਮੀ ਹੋ ਗਿਆ ਅਤੇ ਜ਼ਮੀਨ ਤੇ ਡਿੱਗਣ ਤੋਂ ਬਾਅਦ ਉਸ ਦੀ ਮੌਤ ਹੋ ਗਈ। ਇਸ ਘਟਨਾ ਦਾ ਪਤਾ ਚੱਲਦੇ ਹੀ ਜ਼ਿਲ੍ਹਾ ਐਸਐਸਪੀ ਦਰਸ਼ਨ ਸਿੰਘ ਮਾਨ ਘਟਨਾ ਸਥਾਨ ਤੇ ਪਹੁੰਚੇ ਅਤੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਦੀ ਸ਼ਨਾਖਤ ਲਈ ਬੈਂਕ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਛਾਣਬੀਣ ਸ਼ੁਰੂ ਕਰ ਦਿੱਤੀ।
ਨਹੀਂ, ਬੈਂਕ ਨਹੀਂ ਲੁੱਟ ਹੋਈ। ਇਹ ਬੈਂਕ ਦੇ ਵਿੱਚ ਬੰਦਾ ਪੈਸੇ ਜਮ੍ਹਾਂ ਕਰਾਉਣ ਆ ਰਿਹਾ ਸੀ। ਸੱਤਰ ਸਾਲ ਤੋਂ ਪਲੱਸ ਸੱਤਰ ਬੰਦਾ ਸੀ ਅਮਿਤ ਜੈਨ। ਉਹ ਜਦੋਂ ਪੈਸੇ ਜਮ ਮੋਟਰਸਾਈਕਲ ਲਾ ਕੇ ਜਾ ਰਿਹਾ ਸੀ ਬੈਂਕ ਨੂੰ, ਤਾਂ ਇੱਕ ਆਈ ਟਵੰਟੀ ਗੱਡੀ ਖੜ੍ਹੀ ਸੀ ਬੈਂਕ ਦੇ ਸਾਹਮਣੇ, ਉਹਦੇ ਚੋਂ ਇੱਕ ਮੁੰਡਾ ਉੱਤਰ ਕੇ ਉਹਦਾ ਬੈਗ ਖੋਹ ਕੇ ਭੱਜਿਆ, ਤਾਂ ਉਹਨੇ ਪਿੱਛਾ ਕਰਕੇ ਉਹ ਮੁੰਡੇ ਨੂੰ ਧੱਕਾ ਮਾਰ ਕੇ ਸਿੱਟ ਲਿਆ ਤੇ ਬੈਗ ਦੁਬਾਰਾ ਉਹ ਕੀਤਾ। ਇੰਨੇ ਨੂੰ ਉਹਦਾ ਦੂਜਾ ਸਾਥੀ ਆ ਕੇ ਉਹਨੇ ਉਹਦੇ ਪੱਟ ਵਿੱਚ ਗੋਲੀ ਮਾਰਤੀ ਤੇ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਲੈ ਕੇ ਉਹ ਉੱਥੋਂ ਗੱਡੀ 'ਚ ਬੈਠ ਕੇ ਭੱਜ ਗਏ ਤੇ ਉਹ ਜ਼ਿਆਦਾ ਬਲੀਡਿੰਗ ਹੋਣ ਕਾਰਨ ਉਹਦੀ ਡੈਥ। ਰਜਿਸਟਰਡ ਕਰ ਦਿੱਤਾ ਹੈ, ਠੀਕ, ਤੇ ਸੀਸੀਟੀਵੀ ਕੈਮਰੇ 'ਚ ਉਹਦੀ ਜਿਹੜਾ ਲੁਟੇਰਾ ਇਹ ਉਹਦੀ ਫੋਟੋਆਂ ਹੈਗੀਆਂ ਨੇ ਤੇ ਟਰੇਸ ਕਰ ਲਾਂਗੇ ਇਹਨੂੰ।
ਜੇਕਰ ਪਿਛਲੇ ਇੱਕ ਹਫ਼ਤੇ ਦਾ ਗ੍ਰਾਫ ਦੇਖਿਆ ਜਾਵੇ ਤਾਂ ਤਰਨਤਾਰਨ ਦੇ ਵਿੱਚ ਲਗਾਤਾਰ ਅਪਰਾਧਿਕ ਘਟਨਾਵਾਂ ਦਾ ਗ੍ਰਾਫ ਵਧਦਾ ਜਾ ਰਿਹਾ ਹੈ। ਭਾਵੇਂ ਕਿ ਜ਼ਿਲ੍ਹਾ ਤਰਨਤਾਰਨ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾ ਚੁੱਕਾ ਹੈ, ਪਰ ਨਿਤ ਦਿਨ ਵੱਧ ਰਹੀਆਂ ਅਪਰਾਧਿਕ ਘਟਨਾਵਾਂ ਲੋਕਾਂ ਵਿੱਚ ਸਹਿਮ ਪੈਦਾ ਕਰ ਰਹੀਆਂ ਨੇ। ਤਰਨਤਾਰਨ ਤੋਂ ਬਲਦੇਵ ਸਿੰਘ ਪੰਨੂ ਦੇ ਨਾਲ ਪਵਨ ਕੁਮਾਰ, D five channel Punjabi.